ਲਓ ਜੀ, ਇਸ ਵੇਲੇ ਮੀਂਹ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਪੈ ਰਿਹਾ ਤੇ Comfiwell Mattress ਦੇ ਵਿੱਚ ਕਹਿੰਦੇ ਕੰਮ ਵੀ ਬੜਾ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ। ਅੱਜ ਤੁਹਾਡੇ ਅਸੀਂ ਕਰਾਉਣੇ ਆ ਫਾਇਦੇ, ਜਿੱਥੇ ਹੋਲਸੇਲ ਰੇਟਾਂ ਤੇ ਗੱਦੇ ਲੈ ਕੇ ਦਵਾਂਗੇ, Bed ਲੈ ਕੇ ਦਵਾਂਗੇ, ਤੁਹਾਨੂੰ ਅਲਮਾਰੀਆਂ ਲੈ ਕੇ ਦਵਾਂਗੇ, ਤੁਹਾਨੂੰ ਸੋਫੇ ਲੈ ਕੇ ਦਵਾਂਗੇ। ਆਹ ਦੇਖੋ, ਡਾਇਰੈਕਟ ਤੁਹਾਨੂੰ ਫੈਕਟਰੀ ਦੇ ਵਿੱਚ ਲੈ ਕੇ ਆਏ ਆ, ਜਿੱਥੇ ਗੱਦੇ ਬਣਦੇ ਦਿਖਾ ਰਹੇ ਆ। ਇੱਥੇ ਤੁਸੀਂ ਆ ਜਾਓ, ਗੱਦਿਆਂ ਦੀ ਜੋੜੀ ਸਿਰਫ 1800 ਰੁਪਏ ਤੋਂ ਸ਼ੁਰੂ, 1800 ਰੁਪਏ ਤੋਂ। ਸਰ ਮੈਨੂੰ ਦੱਸੋ, 18,500 ਰੁਪਏ ਰੇਟ ਆ ਬਾਜ਼ਾਰ ਦਾ, ਜਦੋਂ ਸ਼ੋਰੂਮ ਤੇ ਲਾ ਕੇ ਲਾਈਟਾਂ ਲੱਗ ਰੱਖਿਆ ਦਾ, ਪਰ ਅਸੀਂ ਤਾਂ ਫੈਕਟਰੀ 'ਚ ਆਏ ਆ, ਤੇ ਮੈਨੂੰ ਦੱਸੋ ਫੈਕਟਰੀ ਦਾ ਕੀ ਹੈਗਾ ਫਰਕ ਇਹਦੇ ਵਿੱਚ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਫੈਕਟਰੀ ਦਾ ਰੇਟ ਦਵਾਂਗੇ ਜੀ 11,500 ਰੁਪਏ ਦਾ।
11,500 ਰੁਪਏ ਚ। ਆਹ ਲਓ, ਜਿਹੜਾ ਬਾਜ਼ਾਰ ਦੇ ਵਿੱਚ 25-30 ਹਜ਼ਾਰ ਦਾ ਸੋਫਾ, ਇੱਥੇ ਤੁਹਾਨੂੰ 18,500 ਹੀ ਦੇਣਾ।
11,500 ਦਾ Bed ਦਵਾਂਗੇ ਜੀ।
ਜਿਨ੍ਹਾਂ ਨੇ LED panel ਲੈਣੇ ਆ, ਦੇਖੋ ਕਲਰ ਵੱਖੋ ਵੱਖਰੇ ਆ, ਸਾਈਜ਼ ਵੱਖੋ ਵੱਖਰੇ ਆ, ਡਿਜ਼ਾਈਨ ਵੀ ਬੜੇ ਸੋਹਣੇ ਆ, ਤੁਹਾਨੂੰ LED panel ਵੀ ਮਿਲ ਜਾਣੇ ਆ। ਸੋ ਅਲਮਾਰੀ ਚੈੱਕ ਕਰ ਲਓ, ਦੇਖੋ ਸਭ ਤੋਂ ਵਧੀਆ ਸਾਈਜ਼, ਇਹ ਤੁਹਾਨੂੰ ਅਸੀਂ ਸਿਰਫ 3200 ਰੁਪਏ ਦੇ ਵਿੱਚ ਅਲਮਾਰੀ ਦੇ ਦੇਣੀ ਆ। ਤੁਸੀਂ ਬੱਚਿਆਂ ਲਈ ਵੀ ਅਲਮੀਰਾ ਲੈਣੀ ਆ, ਆਹ ਦੇਖੋ ਕਿੰਨੇ ਸੋਹਣੇ ਇਹਦੇ ਵਿੱਚ ਪ੍ਰਿੰਟ ਹੈਗੇ ਆ, ਵੱਖ-ਵੱਖ ਤਰ੍ਹਾਂ ਦੇ ਇੱਥੇ ਤੁਹਾਨੂੰ ਪ੍ਰਿੰਟ ਮਿਲ ਜਾਣੇ ਹੈਗੇ ਆ। ਆਹ ਵੀ ਸੈੱਟ ਚੈੱਕ ਕਰ ਲਓ, 14,500 ਦਾ। ਅੱਜ ਤੁਹਾਡੇ ਹੋਸ਼ ਉਡਾ ਦੇਣੇ ਰੇਟ ਤੇ। ਜਦੋਂ ਤੁਸੀਂ ਬਾਜ਼ਾਰਾਂ 'ਚ ਸ਼ੋਰੂਮ 'ਚ ਜਾ ਕੇ, ਅਸੀਂ ਇਹ ਵੀ ਚੈਲੰਜ ਕਰਦੇ ਆ, ਜਿਹੜੇ ਮਰਜ਼ੀ ਸ਼ੋਰੂਮ ਚਲ ਜਾਓ, ਬਾਜ਼ਾਰ 'ਚ ਚਲ ਜਾਓ, ਫੋਟੋ ਲਿਆਓ, ਉਹਦੇ ਨਾਲੋਂ ਜਦੋਂ ਸਾਡਾ ਰੇਟ ਤੁਸੀਂ ਚੈੱਕ ਕਰਨਾ ਤਾਂ ਬਹੁਤ ਘੱਟ ਹੋਣਾ। ਕਿਸ਼ਤਾਂ ਦੇ ਸਮਾਨ ਲੈਣਾ, ਉਹ ਉਹਨਾਂ ਨੂੰ ਕੀ ਕਰਨਾ ਪਊਗਾ
ਹੋ ਜਾਂਦਾ ਸਰ, 100 ਕਿਲੋਮੀਟਰ ਦਾ ਦਾਇਰਾ ਹੋਣਾ ਚਾਹੀਦਾ। ਜਿੱਦਾਂ JALANDHAR ਤੋਂ 100 ਕਿਲੋਮੀਟਰ ਦਾ ਏਰੀਆ ਬਜਾਜ ਦੇ ਵਿੱਚ ਹੋਏ, ਈਜ਼ੀਲੀ ਫਾਈਨੈਂਸ ਹੋ ਜਾਂਦਾ।
ਜੀ?
ਕਿਸੇ ਕੋਲ ਡੈਬਿਟ ਕਾਰਡ ਹੋਏ ਜਿਹਦੇ 'ਚ ਕਿਸ਼ਤਾਂ ਬਣ ਸਕਦੀਆਂ ਹੁਣ, ਕ੍ਰੈਡਿਟ ਕਾਰਡ ਹੋਏ ਉਹ ਵੀ ਹੋ ਜਾਂਦਾ ਈਜ਼ੀ। ਬਹੁਤ ਈਜ਼ੀਲੀ ਮੇਨਟੇਨਡ ਹੈ, ਕੋਈ ਇੰਨਾ ਔਖਾ ਕੰਮ ਨਹੀਂ ਹੈ। ਹੁਣ ਕੋਈ ਇੱਥੇ ਕੁੜੀ ਬੈਠ ਕੇ ਸ਼ਿੰਗਾਰ ਕਰ ਰਹੀ ਹੋਈ ਬਿਟੀਆ ਆਪਣੀ, ਜਿੱਦਾਂ ਮਰਜ਼ੀ ਯੂਜ਼ ਕਰ ਸਕਦਾ
ਅੱਛਾ, ਟੱਚ ਵਾਲਾ ਮੈਂ ਹੁਣ ਤੁਸੀਂ ਪ੍ਰੈਸ ਟੇਬਲ ਲੈਣਾ ਆ, ਆਹ ਚੈੱਕ ਕਰ ਲਓ। ਬਾਜ਼ਾਰ 'ਚ ਜਾਂਦੇ ਆ, ਕੋਈ 6000 ਮੰਗੀ ਜਾਂਦਾ, ਕੋਈ 6500 ਮੰਗੀ ਜਾਂਦਾ, ਕੋਈ 5500 ਮੰਗੀ ਜਾਂਦਾ। ਸਾਡੇ ਕੋਲ ਆਓ, ਹੋਸ਼ ਉੱਡ ਜਾਣੇ ਹੋਸ਼ ਜਦ ਤੁਸੀਂ ਰੇਟ ਸੁਣਨੇ ਆ। ਮੰਦਰ ਤੁਸੀਂ ਲੈ ਕੇ ਜਾਣਾ ਆ, ਦੇਖੋ ਮੰਦਰ ਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਤੇ ਸਾਈਜ਼ ਹੈਗੇ ਆ। ਲਓ ਜੀ, ਇਸ ਵੇਲੇ ਮੀਂਹ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਪੈ ਰਿਹਾ ਤੇ Comfiwell Mattress ਦੇ ਵਿੱਚ ਕਹਿੰਦੇ ਕੰਮ ਵੀ ਬੜਾ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ। ਅੱਜ ਤੁਹਾਡੇ ਅਸੀਂ ਕਰਾਉਣੇ ਆ ਫਾਇਦੇ, ਜਿੱਥੇ ਹੋਲਸੇਲ ਰੇਟਾਂ ਤੇ ਗੱਦੇ ਲੈ ਕੇ ਦਵਾਂਗੇ, Bed ਲੈ ਕੇ ਦਵਾਂਗੇ, ਤੁਹਾਨੂੰ ਅਲਮਾਰੀਆਂ ਲੈ ਕੇ ਦਵਾਂਗੇ, ਤੁਹਾਨੂੰ ਸੋਫੇ ਲੈ ਕੇ ਦਵਾਂਗੇ। ਆਹ ਦੇਖੋ, ਡਾਇਰੈਕਟ ਤੁਹਾਨੂੰ ਫੈਕਟਰੀ ਦੇ ਵਿੱਚ ਲੈ ਕੇ ਆਏ ਆ, ਜਿੱਥੇ ਗੱਦੇ ਬਣਦੇ ਦਿਖਾ ਰਹੇ ਆ। ਇੱਥੇ ਤੁਸੀਂ ਆ ਜਾਓ, ਗੱਦਿਆਂ ਦੀ ਜੋੜੀ ਸਿਰਫ 1800 ਰੁਪਏ ਤੋਂ ਸ਼ੁਰੂ, 1800 ਰੁਪਏ ਤੋਂ, ਜਿੱਥੇ ਦੋ ਜੋੜੀ ਗੱਦਿਆਂ ਦੀ ਦੋ ਪੀਸ ਦਵਾਂਗੇ, 1800 ਰੁਪਏ ਤੋਂ ਸ਼ੁਰੂ ਆ। ਉਦੋਂ ਉੱਪਰ ਤੁਸੀਂ 2400, 2500, 2800, 3000, ਭਾਵੇਂ ਤੁਸੀਂ 20,000 ਤੱਕ ਦਾ ਗੱਦਾ ਲੈ ਲਓ। ਹੁਣ ਗੱਲ ਕਰਾਂਗੇ ਸੋਫਿਆਂ ਦੀ, ਗੱਲ ਕਰਾਂਗੇ ਬੈੱਡਾਂ ਦੀ, ਗੱਲ ਕਰਾਂਗੇ ਡਰੈਸਿੰਗ ਟੇਬਲ ਦੀ, ਪ੍ਰੈਸ ਟੇਬਲ ਦੀ, ਅਲਮਾਰੀਆਂ ਦੀ। ਚੈਲੰਜ ਕਰਦਾ ਚੈਲੰਜ, ਅੱਜ ਦੀ ਵੀਡੀਓ 'ਚ ਜੋ ਅਸੀਂ ਰੇਟ ਦੱਸ ਦੇਣੇ ਆ, ਨਹੀਂ ਮਿਲਣੇ ਹੋਰ ਕਿਤੇੋਂ। ਜਿੱਥੇ ਮਰਜ਼ੀ ਚੱਲ ਜਾਓ, ਰੇਟ ਪਤਾ ਕਰਕੇ ਆ ਜਾਓ, ਫੋਟੋਆਂ ਖਿੱਚ ਕੇ ਆ ਜਾਓ, ਫੇਰ ਸਾਡੇ ਨਾਲ ਕੰਪੇਅਰ ਕਰ ਲਿਓ। ਪੂਰੇ ਪੰਜਾਬ ਨਾਲੋਂ ਸਮਾਨ ਵੀ ਸਸਤਾ ਦਵਾਂਗੇ, ਆਸਾਨ ਕਿਸ਼ਤਾਂ ਤੇ ਦਵਾਂਗੇ, ਤੁਹਾਡੇ ਘਰ ਤੱਕ ਪਹੁੰਚਣ ਦੀ ਜ਼ਿੰਮੇਵਾਰੀ ਵੀ ਦਵਾਂਗੇ, ਕਿਉਂਕਿ ਸ਼ਿਪਿੰਗ ਦੀ ਸਰਵਿਸ ਵੀ ਹੈਗੀ ਆ। ਲਓ ਜੀ, ਪਹਿਲਾਂ ਆਪਾਂ ਗੱਲ ਹੈ ਨਾ ਬੈੱਡਾਂ ਤੋਂ ਸ਼ੁਰੂ ਕਰ ਲੈਂਦੇ ਆ। ਆਹ ਤੁਸੀਂ ਬੈੱਡ ਚੈੱਕ ਕਰ ਲਓ, ਲਾਈਟਾਂ ਸ਼ੈਟਾਂ ਜਾਗ ਰਹੀਆਂ, ਬਹੁਤ ਸੋਹਣਾ ਇਹਦਾ ਬੈਕ ਹੈਗਾ। ਆਹ ਦੇਖੋ, ਬਹੁਤ ਵਧੀਆ ਇਹਦਾ ਸਾਈਜ਼ ਹੈਗਾ। ਬਾਜ਼ਾਰ ਦੇ ਵਿੱਚ ਜਾ ਕੇ ਇਹਦਾ ਰੇਟ ਪੁੱਛ ਲਿਓ, ਇਹ ਰੇਟ ਕੋਈ 18,000 ਮੰਗਦਾ, ਕੋਈ 18,500 ਮੰਗਦਾ, ਪਰ ਅੱਜ ਅਸੀਂ ਫੈਕਟਰੀ ਦੇ ਵਿੱਚ ਆਏ ਆ, ਤੁਹਾਡੇ ਵਹਿਮ ਕੱਢਾਂਗੇ, ਤੁਹਾਨੂੰ ਕਾਇਮ ਕਰਾਂਗੇ, ਤੁਹਾਨੂੰ ਦੱਸਾਂਗੇ ਫੈਕਟਰੀ ਦਾ ਤੇ ਸ਼ੋਰੂਮ ਦਾ ਫਰਕ ਕਿੰਨਾ। ਸਰ ਮੈਨੂੰ ਦੱਸੋ, 18,500 ਰੁਪਇਆ ਰੇਟ ਆ ਬਾਜ਼ਾਰ ਦਾ, ਜਦੋਂ ਸ਼ੋਰੂਮ ਤੇ ਲਾ ਕੇ ਲਾਈਟਾਂ ਲੱਗ ਰੱਖਿਆ ਦਾ, ਪਰ ਅਸੀਂ ਤਾਂ ਫੈਕਟਰੀ 'ਚ ਆਏ ਆ, ਤੇ ਮੈਨੂੰ ਦੱਸੋ ਫੈਕਟਰੀ ਦਾ ਕੀ ਹੈਗਾ ਫਰਕ ਇਹਦੇ ਵਿੱਚ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਫੈਕਟਰੀ ਦਾ ਰੇਟ ਦਵਾਂਗੇ ਜੀ 11,500 ਰੁਪਏ ਦਾ, 11,500 ਦਾ ਬੈੱਡ ਦਵਾਂਗੇ ਜੀ।
11,500 ਰੁਪਏ 'ਚ। ਹਾਂ, ਤੁਸੀਂ ਹੁਣ ਦੇਖ ਲਓ ਫਰਕ ਕਿੰਨਾ ਹੈਗਾ। ਬਾਜ਼ਾਰ 'ਚ ਜਾ ਕੇ ਪਤਾ ਕਰੋ, 18,500 ਰੁਪਏ ਦਾ ਬੈੱਡ Comfiwell Mattress ਫੈਕਟਰੀ 'ਚ ਆ ਜਾਓ, 18,500 ਵਾਲਾ ਬੈੱਡ ਸਿਰਫ 11,500 ਦੇ ਵਿੱਚ ਲੈ ਜਾਓ। ਲਾਈਟਾਂ ਸ਼ੈਟਾਂ ਲੱਗੀਆਂ ਹੈਗੀਆਂ।
ਔਰ
ਮਾਡਲ ਆ ਵੀ ਸਰ, ਇਹ ਵੀ ਦੱਸ ਦਿਓ ਨਾ, ਆ ਵੀ ਬੜਾ ਸੋਹਣਾ ਮਾਡਲ ਆ
ਇਹ ਵੀ ਬੜਾ ਸਾਰਾ ਮਾਡਲ ਹੈ ਜੀ, ਇਹ ਵੀ 11,500 ਦਾ ਦਵਾਂਗੇ। ਪਰ ਇੱਕ ਚੀਜ਼ ਦੱਸ ਦਈਏ ਕਿ ਜਿੰਨੇ ਵੀ ਸਾਡੇ ਕੋਲ ਬੈੱਡ ਬਣਦੇ ਹੈ, ਟੋਟਲ ਪਲਾਈ 'ਚ ਬਣਦੇ ਜੀ, ਬੋਰਡ 'ਚ ਨਹੀਂ ਅਸੀਂ ਬਣਾਉਂਦੇ।
ਜੀ।
ਇਹ ਸਾਰਾ ਪਲਾਈ ਦੇ ਹੀ ਬਣੇ ਹੋਏ ਬੈੱਡ ਆ ਔਰ
ਅੱਛਾ, ਰੇਟ ਵੀ ਘੱਟ ਆ ਤੇ ਕੁਆਲਿਟੀ ਵੀ ਵਧੀਆ ਆ।
ਕੁਆਲਿਟੀ ਵੀ ਵਧੀਆ, ਗਾਹਕ ਦੇ ਪੂਰੇ ਪੱਲੇ ਪਏਗਾ।
ਇਹ ਵੀ 11,500 ਚ।
ਇਹ ਵੀ 11,500 ਦਾ ਬੈੱਡ
ਦੇਖੋ ਸਾਡੇ ਕੋਲ ਬਹੁਤ ਸਾਰੇ ਸੈਂਪਲ ਹੈਗੇ, ਜਿੱਦਾਂ ਦਾ ਤੁਹਾਨੂੰ ਚਾਹੀਦਾ ਹੈਗਾ ਤੁਸੀਂ ਉਦਾਂ ਦਾ ਡਿਜ਼ਾਈਨ ਸੈਂਪਲ ਲੈ ਕੇ ਜਾ ਸਕਦੇ ਆ। ਕਿਸੇ ਨੂੰ ਵੱਡਾ ਚਾਹੀਦਾ ਵੱਡਾ ਲੈ ਜਾਓ, ਛੋਟਾ ਚਾਹੀਦਾ ਆ ਸੈਟੀਆਂ ਨਾਲ ਚਾਹੀਦੀਆਂ ਇਹ ਤੁਸੀਂ ਲੈ ਕੇ ਜਾ ਸਕਦੇ ਆ, ਵਿਦਆਊਟ ਸੈਟ ਚਾਹੀਦਾ ਇਹ ਵੀ ਲੈ ਕੇ ਜਾ ਸਕਦੇ ਆ। ਸਰ ਇਹ ਹੈਗਾ 20-22,000 ਦਾ,
ਸਰ। ਨਹੀਂ ਜੀ, 14,500 ਰੁਪਏ ਦਾ ਜੀ, ਸਾਈਡ ਟੇਬਲ ਦੇ ਨਾਲ।
14,500 ਚ। ਹੁਣ ਤੁਸੀਂ ਦੇਖੋ ਇੱਕ ਇੱਕ ਬੈੱਡ ਪਿੱਛੇ ਤੁਹਾਡਾ 8-8 ਹਜ਼ਾਰ 10-10 ਹਜ਼ਾਰ ਰੁਪਏ ਦਾ ਫਰਕ ਹੈਗਾ। ਹੁਣ ਦੇਖੋ ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ, ਕਈਆਂ ਨੇ ਆਪਣੀਆਂ ਬੱਚਿਆਂ ਦੇ ਵਿਆਹਾਂ ਦੇ ਵਿੱਚ ਗਿਫਟ ਕਰਨੇ ਬੈੱਡ। ਆਹ ਬੈੱਡ ਸਭ ਤੋਂ ਸੁਪਰ ਸੇਲ ਹੈਗੀ ਆ। ਹੁਣ ਤੁਸੀਂ ਦੇਖੋ ਇਹ ਮਲਟੀ ਫੰਕਸ਼ਨ ਹੈ, ਇਹਦੇ ਵਿੱਚ ਇਹ ਬੈੱਡ ਦਾ ਬੈੱਡ ਬਣ ਗਿਆ ਜੀ। ਆ ਦੇਖੋ ਸਟੋਰੇਜ ਹੋ ਗਈ, ਉਧਰ ਤੁਸੀਂ ਚੈੱਕ ਕਰ ਲਓ ਡਰੈਸਿੰਗ ਟੇਬਲ ਆ ਗਿਆ, ਆਹ ਤੁਹਾਡਾ ਦੇਖੋ ਇੱਕ ਸਟੋਰੇਜ ਲਈ ਆ ਵੱਖਰਾ ਆ ਗਿਆ। ਸੋ ਜੇ ਆਪਾਂ ਇਹਦੇ ਬਾਕਸਿਆਂ ਦੀ ਗੱਲ ਕਰੀਏ, ਬਾਕਸ ਵੀ ਹੈਗੇ ਆ, ਮਲਟੀ ਚੀਜ਼ਾਂ ਇਹਦੇ ਵਿੱਚ ਮਿਲ ਜਾਣੀਆਂ। ਸਰ ਇਹ ਤਾਂ ਬੈੱਡ ਨਹੀਂ, ਇਹਦੇ ਵਿੱਚ ਤਾਂ ਤੁਸੀਂ ਬਹੁਤ ਕੁਝ ਫਿੱਟ ਕਰਤਾ।
ਇਹ 'ਚ ਆਹ ਦੇਖੋ ਨਾ ਜੀ, ਇੱਕ ਤਾਂ ਅਸੀਂ ਛੋਟੀ ਜਿਹੀ ਡਰੈਸਿੰਗ ਟਾਈਪ ਬਣਾਤੀ, ਚਾਹੇ ਇਹ ਯੂਜ਼ ਕਰ ਲਓ, ਚਾਹੇ ਉਧਰ ਇਹਦੀ ਸ਼ੈਲਫਾਂ ਯੂਜ਼ ਕਰ ਲਓ, ਚਾਹੇ ਇਹਦੇ ਵਿੱਚ ਸਟੋਰੇਜ ਕਰ ਲਓ।
ਹਾਂਜੀ ਜੀ
ਇਹਦਾ ਵੀ ਰੇਟ ਅਸੀਂ ਬਹੁਤ ਰੀਜ਼ਨੇਬਲ ਰੱਖਿਆ। ਸਾਡੇ ਬਹੁਤ ਡਿਮਾਂਡਿੰਗ ਬੈੱਡ ਹੈ ਜੀ, ਇਹ ਬਹੁਤ ਡਿਮਾਂਡ 'ਚ ਆਉਂਦਾ।
ਜੀ, 35, 36, 37, 38 ਹਜ਼ਾਰ ਹੈਗਾ ਰੇਟ ਜੀ।
ਨਹੀਂ ਜੀ ਨਹੀਂ, ਇਹ ਤਾਂ ਫਿਰ ਫੈਕਟਰੀ 'ਤੇ ਥੋੜ੍ਹੀ ਨਾ ਆਏ ਹੋ ਤੁਸੀਂ, ਦੁਕਾਨਾਂ 'ਤੇ ਆ ਗਏ ਹੋ।
ਹਾਂਜੀ, ਸਾਰਾ ਹੀ ਕੁਝ ਵਿੱਚ ਮਿਲਾ ਕੇ ਲਓ 24,000 ਰੁਪਏ ਦਾ ਬੈੱਡ ਤੁਹਾਨੂੰ ਦੇ ਦੇਣਾ, ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਦੇ ਕਿਸੇ ਨੂੰ ਗਿਫਟ ਕਰਨੇ ਆ।
24,000 ਰੁਪਏ ਦਾ। ਹਾਂਜੀ ਹਾਂਜੀ, ਗੱਦੇ ਛੱਡ ਕੇ ਜੀ, ਗੱਦੇ।
ਆਹ ਦੇਖ ਲਓ ਸਾਡੇ ਕੋਲ ਇੱਥੇ ਤੁਹਾਨੂੰ ਅਸੀਂ ਇਹ ਦੱਸ ਦਿੰਦੇ ਵੀ ਡਿਜ਼ਾਈਨ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਆ। ਉਹ ਵੀ ਤੁਸੀਂ ਸੇਮ ਬੈੱਡ ਦੇਖ ਲਓ। ਬੈੱਡਾਂ ਦੇ ਨਾਲ ਨਾਲ ਇੱਧਰ ਆ ਜੀ, ਇੱਧਰ ਆ ਕੇ ਤੁਹਾਨੂੰ ਅਸੀਂ ਦਿਖਾ ਦਿੰਦੇ ਆ ਜਿਨ੍ਹਾਂ ਨੇ LED panel ਲੈਣੇ ਆ। ਦੇਖੋ ਕਲਰ ਵੱਖੋ ਵੱਖਰੇ ਆ, ਸਾਈਜ਼ ਵੱਖੋ ਵੱਖਰੇ ਆ, ਡਿਜ਼ਾਈਨ ਵੀ ਬੜੇ ਸੋਹਣੇ ਆ। ਤੁਹਾਨੂੰ LED panel ਵੀ ਮਿਲ ਜਾਣੇ ਆ। ਇਹ ਵੀ ਤੁਹਾਨੂੰ ਤੁਸੀਂ ਘਰ 'ਚ ਮਿਸਤਰੀ ਬੁਲਾ ਲਿਓ, ਉਹਦੇ ਨਾਲੋਂ ਵੀ ਸਸਤਾ ਰੇਟ ਪਊਗਾ। ਕੁਆਲਿਟੀ ਸਾਡੇ ਕੋਲ ਬਹੁਤ ਵਧੀਆ ਆ। ਸਰ ਬੈੱਡ ਹੋ ਗਏ, ਗੱਦੇ ਹੋ ਗਏ, ਮੈਨੂੰ ਇਹ ਦੱਸੋ ਵੀ ਅਲਮਾਰੀਆਂ ਵੀ ਬੜੀਆਂ ਸੋਹਣੀਆਂ ਹੈਗੀਆਂ
ਅਲਮਾਰੀਆਂ ਵੀ ਸਾਡੇ ਕੋਲ ਮਿਲਦੀਆਂ। ਈਵਨ ਕੋਈ ਅਗਰ ਬੱਚੇ ਆਉਂਦੇ ਹੈ, ਜਿੱਦਾਂ ਹੁਣ ਆਹ ਦੇਖੋ, ਇੱਕ ਅਸੀਂ ਨਵੀਂ ਚੀਜ਼ ਇੰਟਰੋਡਿਊਸ ਕੀਤੀ ਹੈ ਜੀ। ਆਹ ਦੇਖੋ ਇੱਧਰ, ਆਹ ਦੇਖੋ ਤਾਂ ਕਰਦਾ, ਆਹ ਦੇਖੋ ਨਵੀਂ ਚੀਜ਼ ਕੀਤੀ ਹੈ ਜੀ।
ਜੀ।
ਹੁਣ ਕੋਈ ਇੱਥੇ ਕੁੜੀ ਬੈਠ ਕੇ ਸ਼ਿੰਗਾਰ ਕਰ ਰਹੀ ਹੋਵੇ ਬਿਟੀਆ ਆਪਣੀ, ਜਿੱਦਾਂ ਮਰਜ਼ੀ ਯੂਜ਼ ਕਰ ਸਕਦਾ, ਟੱਚ ਪੈਨਲ ਹੈ।
ਅੱਛਾ, ਟੱਚ ਵਾਲਾ ਮਿਰਰ। ਲਓ ਆਹ ਦੇਖੋ,
ਇੱਥੇ ਜਿੰਨਾ ਸਾਈਜ਼ ਚਾਹੀਦਾ ਹੈ, ਚਾਹੇ 2.5 ਫੁੱਟ ਚਾਹੀਦਾ, 3 ਫੁੱਟ ਚਾਹੀਦਾ, 7 ਫੁੱਟ ਚਾਹੀਦਾ, ਅਲਮਾਰੀ ਵਾਲਾ, ਹਰ ਚੀਜ਼ ਬਣਦੀ ਹੈ।
ਦੇਖੋ ਇਹਦੇ ਵਿੱਚ ਤੁਸੀਂ ਆ ਡਰੈਸਿੰਗ ਟੇਬਲ ਆ ਚੈੱਕ ਕਰ ਲਓ, ਲਾਈਟਾਂ ਲੂਟਾਂ ਲੱਗਦੀਆਂ, ਤੁਸੀਂ ਪ੍ਰੈਸ ਕਰਨਾ, ਲਾਈਟਾਂ ਚੇਂਜ ਹੋ ਜਾਣੀਆਂ।
ਉਹ ਵੀ ਅਲੱਗ-ਅਲੱਗ ਕਲਰ ਦੀਆਂ।
ਅੱਜ ਕੱਲ੍ਹ ਦੇ ਮਾਡਰਨ ਜ਼ਮਾਨੇ 'ਚ ਮਾਡਰਨ ਚੀਜ਼ਾਂ ਦੇਤੀਆਂ। ਇੱਥੇ ਸਾਰਾ ਹੀ ਸਮਾਨ ਫੈਕਟਰੀ ਮਿਲਣਾ। ਬੈੱਡ ਲੈ ਜਾਓ, ਗੱਦੇ ਲੈ ਜਾਓ, ਡਾਈਨਿੰਗ ਟੇਬਲ ਲੈ ਜਾਓ, ਡਰੈਸਿੰਗ ਟੇਬਲ ਲੈ ਜਾਓ, ਪ੍ਰੈਸ ਟੇਬਲ ਲੈ ਜਾਓ, LED panel ਲੈ ਲਓ। ਅਲਮਾਰੀਆਂ ਦੇਖੋ ਤਾਂ ਕਿੰਨੀਆਂ ਸੋਹਣੀਆਂ, ਬਹੁਤ ਸੋਹਣੀਆਂ ਅਲਮਾਰੀਆਂ। ਸਰ ਆਹ ਕਿਹੜੀ ਚੀਜ਼ ਯੂਜ਼ ਕੀਤੀ ਹੈ ਜੀ?
ਇਹ ਲੈਮੀਨੇਟਡ ਹਾਈ ਕੁਆਲਿਟੀ ਦਾ ਬੋਰਡ ਹੈ ਜੀ, ਇੰਨੀ ਛੇਤੀ ਜਾਣ ਵਾਲਾ ਨਹੀਂ ਹੈ।
ਜੀ
ਆਹ ਦੇਖੋ, ਇਹਦੇ ਅੰਦਰ ਵੀ ਸੇਮ ਇਦਾਂ ਦੀ ਫਿਨਿਸ਼ ਬਣਾ ਕੇ ਤਿਆਰ ਕੀਤਾ ਹੈ।
ਜੀ।
ਪਿੱਛੇ ਵੀ ਬੋਰਡ ਹੈ, ਸਾਈਡਾਂ ਤੇ ਵੀ, ਥੱਲੇ ਵੀ ਸਾਰਾ ਬੋਰਡ ਬਣਾ ਕੇ ਲਗਾਇਆ ਜੀ।
ਅੱਛਾ, ਸਪੇਸ ਦੇਖੋ ਕਿੰਨੀ ਸੋਹਣੀ ਆ।
ਹਾਂਜੀ,
ਤੁਸੀਂ ਆਪਣੇ ਕੋਟ ਪੈਂਟ ਬਲੇਜ਼ਰ ਨਾਲ ਟੰਗਣੀਆਂ ਆ, ਦੇਖੋ ਬੜੀ ਸੋਹਣੀ ਸਪੇਸ ਤੁਸੀਂ ਟੰਗ ਸਕਦੇ ਆ। ਤੁਸੀਂ ਪ੍ਰੈਸ ਕਰਕੇ ਇੱਥੇ ਆਪਣਾ ਸਾਰਾ ਸਮਾਨ ਰੱਖਣਾ ਹੈਗਾ ਆ, ਸੂਟ ਵਗੈਰਾ ਰੱਖਣੇ ਆ, ਆਪਣੀਆਂ ਦਸਤਾਰਾਂ ਰੱਖਣੀਆਂ, ਕੋਈ ਵੀ ਸਮਾਨ ਰੱਖਣਾ, ਬੜਾ ਸੋਹਣਾ ਇਹਦੇ ਵਿੱਚ ਬਣਿਆ ਹੋਇਆ ਹੈਗਾ ਆ
ਸਾਈਜ਼ ਜਿੰਨਾ ਮਰਜ਼ੀ ਲੈ ਲਓ, ਚਾਹੇ ਇਦਾਂ ਲੈ ਲਓ, 4 ਫੁੱਟਾ ਲੈ ਲਓ, 4 ਫੁੱਟਾ, 5 ਫੁੱਟਾ ਚਾਹੀਦਾ 5 ਫੁੱਟਾ ਲੈ ਲਓ, ਜੋ ਸਾਈਜ਼ ਚਾਹੀਦਾ, ਚਾਹੇ 7 ਫੁੱਟ ਬਣਵਾ ਲਓ, ਜੋ ਮਰਜ਼ੀ ਬਣਵਾ ਲਓ।
ਜੀ। ਲਓ ਜੀ, ਆ ਵੀ ਚੈੱਕ ਕਰ ਲਓ, ਤੁਹਾਡਾ ਰੂਮ ਛੋਟਾ, ਤੁਸੀਂ ਕਹਿੰਦੇ ਤੁਹਾਨੂੰ ਸਾਈਜ਼ ਇਦਾਂ ਦਾ ਚਾਹੀਦਾ, ਆ ਵੀ ਦੇਖੋ Comfiwell Mattress ਨੇ ਲੋਕਾਂ ਦੇ ਬਹੁਤ ਸਾਰੇ ਫਾਇਦੇ ਕਰਤੇ। ਤੁਸੀਂ ਫੈਕਟਰੀ 'ਚ ਆਉਂਦੇ ਆ, ਜਦੋਂ ਤੁਸੀਂ ਫੈਕਟਰੀ 'ਚ ਆਉਂਦੇ ਆ ਦੋ ਚੀਜ਼ਾਂ ਦਾ ਫਾਇਦਾ ਹੁੰਦਾ। ਇੱਕ ਤੁਹਾਨੂੰ ਚੀਜ਼ ਚੰਗੀ ਮਿਲਦੀ ਆ, ਕੁਆਲਿਟੀ ਚੰਗੀ ਮਿਲਦੀ ਆ। ਬਾਜ਼ਾਰ ਨਾਲੋਂ 8-8 10-10 ਹਜ਼ਾਰ ਰੁਪਇਆ ਇੱਕ ਬੈੱਡ ਪਿੱਛੇ ਫਰਕ ਹੈਗਾ। ਆਹ ਚੈੱਕ ਕਰ ਲਓ, 22,000 24,000 ਇਦਾਂ ਬਾਜ਼ਾਰ ਦੇ ਵਿੱਚ ਮੰਗਦੇ, ਪਰ ਤੁਹਾਨੂੰ 14,500 ਰੁਪਇਆ ਦੇਵਾਂਗੇ। ਆਹ ਵੀ ਸੈੱਟ ਚੈੱਕ ਕਰ ਲਓ, 14,500 ਦਾ। ਅੱਜ ਤੁਹਾਡੇ ਹੋਸ਼ ਉਡਾ ਦੇਣੇ ਰੇਟ ਦੇ। ਜਦੋਂ ਤੁਸੀਂ ਬਾਜ਼ਾਰਾਂ 'ਚ ਸ਼ੋਰੂਮ 'ਚ ਜਾ ਕੇ, ਅਸੀਂ ਇਹ ਵੀ ਚੈਲੰਜ ਕਰਦੇ ਹਾਂ, ਜਿਹੜੇ ਮਰਜ਼ੀ ਸ਼ੋਰੂਮ 'ਚ ਚਲ ਜਾਓ, ਬਾਜ਼ਾਰ 'ਚ ਚਲ ਜਾਓ, ਫੋਟੋ ਲਿਆਓ, ਉਹਦੇ ਨਾਲੋਂ ਜਦੋਂ ਸਾਡਾ ਰੇਟ ਤੁਸੀਂ ਚੈੱਕ ਕਰਨਾ ਤਾਂ ਬਹੁਤ ਘੱਟ ਹੋਣਾ। ਬਹੁਤ ਸੋਹਣਾ ਲਗਜ਼ਰੀ ਬੈੱਡ ਆ, ਲਾਈਟਾਂ ਬਹੁਤ ਸੋਹਣੀਆਂ, ਪਿੱਛੇ ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਆ। ਬਾਜ਼ਾਰ ਦਾ ਰੇਟ 18 ਤੋਂ 20,000, 11,500 ਦਾ ਬੈੱਡ ਦਵਾਂਗੇ। ਆਹ ਵੀ ਚੈੱਕ ਕਰ ਲਓ, ਆਹ ਅੱਜ ਕੱਲ੍ਹ ਬਹੁਤ ਪਸੰਦ ਕਰਦੇ ਆ ਕਿਉਂਕਿ ਸ਼ੁਰੂ ਤੋਂ ਹੀ ਚੱਲਦਾ ਇਹ ਬੈੱਡ, ਹੁਣ ਤੱਕ ਬੈਸਟ ਬੈੱਡ ਰਿਹਾ। ਆਹ ਦੇਖੋ, ਡਾਲੇ ਵਾਲਾ ਬੈੱਡ ਇਹਨੂੰ ਕਹਿੰਦੇ ਆ। ਤੁਸੀਂ ਇਹਦੇ ਵਿੱਚ ਜਿੰਨੀ ਮਰਜ਼ੀ ਸਟੋਰੇਜ ਕਰ ਲਓ, ਉਧਰ ਵੀ ਤੁਸੀਂ ਕਰ ਸਕਦੇ ਆ। ਫਿਰ ਬਾਕਸੇ ਬਣੇ ਹੋਏ ਆ, ਆਹ ਡਿਜ਼ਾਈਨ ਸੋਹਣਾ ਮਾਈਕਾ, ਇਹ ਵੀ ਕੋਈ 18-20 ਹਜ਼ਾਰ ਦਾ ਨਹੀਂ, 14,500 ਦਾ ਬੈੱਡ। ਉਹ ਦੇਖੋ ਪਿੱਛੇ ਕਿੰਨਾ ਸੋਹਣਾ ਕੱਪੜਾ ਲੱਗਾ ਆ, ਇਹ ਵੀ ਤੁਹਾਨੂੰ 14,500 ਰੁਪਏ ਦਾ ਬੈੱਡ ਇੱਥੋਂ ਮਿਲ ਜਾਣਾ ਆ। ਲਓ ਜੀ, ਬੈੱਡਾਂ 'ਚ ਫਾਇਦੇ ਹੋ ਗਏ ਆ। ਹੁਣ ਸੋਫੇ ਚੈੱਕ ਕਰ ਲਓ। ਪਹਿਲਾਂ ਤਾਂ ਸਾਡਾ ਸੋਫਾ ਚੈੱਕ ਕਰ ਲਓ, ਸੋਫੇ ਦੀ ਕੁਆਲਿਟੀ ਬੜੀ ਸੋਹਣੀ ਆ। ਮੈਂ ਚੈਲੰਜ ਕਰਦਾ, ਇਸ ਸਾਈਜ਼ ਦੇ ਵਿੱਚ ਗੱਦੀਆਂ ਦੇ ਨਾਲ ਤੁਹਾਨੂੰ ਸੋਫੇ ਮਿਲਣੇ ਨਹੀਂ ਹੈਗੇ। ਗੱਦੀਆਂ ਤੋਂ ਬਿਨਾਂ ਬਾਜ਼ਾਰ ਦੇ ਵਿੱਚ ਇਸ ਸੋਫੇ ਦਾ ਰੇਟ 25,000 ਤੋਂ ਲੈ ਕੇ 30,000 ਰੁਪਇਆ ਹਰ ਦੁਕਾਨਦਾਰ ਮੰਗਦਾ। ਸਰ, ਤੁਹਾਡੀਆਂ ਤਾਂ ਗੱਦੀਆਂ ਵੀ ਨਾਲ ਲੱਗੀਆਂ ਆ, ਤੁਹਾਡਾ ਰੇਟ ਕੀ ਹੈ ਜੀ?
ਬਿਲਕੁਲ ਜੀ, 18,500 ਜੀ, ਗੱਦੀਆਂ ਦੇ ਨਾਲ ਸ਼ੀਸ਼ਾ ਲਗਾ ਕੇ ਪੂਰਾ ਤਿਆਰ ਸੈੱਟ 18,500 ਦਾ।
ਗੱਦੀਆਂ ਦੇ ਨਾਲ, ਟੇਬਲ ਵੀ ਨਾਲ। ਲਓ, ਜਿਹੜਾ ਬਾਜ਼ਾਰ ਦੇ ਵਿੱਚ 25-30 ਹਜ਼ਾਰ ਦਾ ਸੋਫਾ, ਇੱਥੇ ਤੁਹਾਨੂੰ 18,500 ਹੀ ਦੇਣਾ। ਇਹਦੇ ਨਾਲ ਸ਼ੀਸ਼ਾ ਵੀ ਲਾ ਕੇ ਦੇਵਾਂਗੇ, ਪਲੱਸ ਇਹਦੇ ਨਾਲ ਕੁਸ਼ਨ ਵੀ ਲੱਗੇ ਹੋਏ ਆ। ਕਲਰ ਬੜੇ ਸੋਹਣੇ ਆ। ਸਰ, ਉਹ ਵੀ ਮੈਨੂੰ ਦੱਸ ਦਿਓ ਉਹਦਾ ਕੀ ਹੈਗਾ ਜੀ।
ਸਰ, ਇਹ ਵੀ 18,500 ਦਾ ਜੀ।
ਅੱਛਾ, ਇਹਦੇ ਵਿੱਚ ਕਲਰ ਤੁਸੀਂ ਆਪਸ਼ਨ ਹੈਗੀ ਆ, ਇਹ ਵੀ 18,500 ਚ ਲੈ ਕੇ ਜਾ ਸਕਦੇ ਆ।
ਕਲਰ ਇੱਕ, ਹਾਂਜੀ ਬਿਲਕੁਲ ਲਿਜਾ ਸਕਦੇ ਜੀ।
ਇਸ ਤੋਂ ਇਲਾਵਾ ਸਾਡੇ ਕੋਲ ਦੇਖੋ, ਜਿੱਦਾਂ ਹੁਣ ਬੈੱਡ ਦੇ ਵਿੱਚ ਇੱਕ ਆਹ ਵੀ ਡਿਜ਼ਾਈਨ ਬਣ ਜਾਂਦਾ ਹੈ, ਇਹ ਵੀ ਬਹੁਤ ਅੱਛਾ ਹੈ। ਇਹ ਵੀ 11,500 ਦਾ ਬੈੱਡ ਹੈ। ਇੱਕ ਬੈੱਡ ਸਾਡੇ ਕੋਲ ਆਉਂਦਾ ਕਿ ਕਸਟਮਰ ਹੋਰ ਥੋੜਾ ਜਿਹਾ ਅੱਛਾ ਬੈਟਰ ਚਾਹੀਦਾ ਹੈ। ਇੱਕ ਅਸੀਂ ਆਹ ਕਨਸੈਪਟ ਬਣਾਇਆ, ਪਰ ਇਹਦੇ ਬਕਸੇ ਜ਼ਿਆਦਾ ਵੱਡੇ ਬਣਾਏ ਆ।
ਇੱਕ ਸਰ ਹੋਰ ਦੱਸ ਦਿਓ, ਕਿਸੇ ਨੇ EMI ਕਿਸ਼ਤਾਂ ਦੇ ਸਮਾਨ ਲੈਣਾ, ਉਹ ਉਹਨਾਂ ਨੂੰ ਕੀ ਕਰਨਾ ਪਊਗਾ?
ਹੋ ਜਾਂਦਾ ਸਰ, 100 ਕਿਲੋਮੀਟਰ ਦਾ ਦਾਇਰਾ ਹੋਣਾ ਚਾਹੀਦਾ। ਜਿੱਦਾਂ JALANDHAR ਤੋਂ 100 ਕਿਲੋਮੀਟਰ ਦਾ ਏਰੀਆ ਬਜਾਜ ਦੇ ਵਿੱਚ ਹੋਏ, ਈਜ਼ੀਲੀ ਫਾਈਨੈਂਸ ਹੋ ਜਾਂਦਾ।
ਜੀ।
ਕਿਸੇ ਕੋਲ ਡੈਬਿਟ ਕਾਰਡ ਹੋਏ ਜਿਹਦੇ 'ਚ ਕਿਸ਼ਤਾਂ ਬਣ ਸਕਦੀਆਂ ਹੋਣ, ਕ੍ਰੈਡਿਟ ਕਾਰਡ ਹੋਏ, ਉਹ ਵੀ ਹੋ ਜਾਂਦਾ ਈਜ਼ੀਲੀ। ਬਹੁਤ ਈਜ਼ੀਲੀ ਮੇਨਟੇਨਡ ਹੈ, ਕੋਈ ਇੰਨਾ ਔਖਾ ਕੰਮ ਨਹੀਂ ਹੈ, ਪਰ ਰਿਕਾਰਡ ਅੱਛਾ ਹੋਣਾ ਚਾਹੀਦਾ।
ਦੇਖੋ, ਇੱਕ ਤਾਂ ਪੂਰੇ ਪੰਜਾਬ ਨਾਲੋਂ ਸਸਤਾ ਫਰਨੀਚਰ, ਰੇਟ ਸਾਨੂੰ ਉਹ ਦੱਸਤੇ ਜਿਹੜੇ ਕਿਸੇ ਨੇ ਨਹੀਂ ਦੇਣੇ। ਦੂਜਾ ਤੁਸੀਂ ਈਜ਼ੀ ਕਿਸ਼ਤਾਂ ਤੇ ਲੈ ਕੇ ਜਾ ਸਕਦੇ ਆ। 100 ਕਿਲੋਮੀਟਰ ਦੇ ਦਾਇਰੇ 'ਚ ਤੁਸੀਂ JALANDHAR ਦੇ ਨੇੜੇ ਤੇੜੇ ਹੈਗੇ ਆ, ਆ ਜਾਓ, ਕਿਸ਼ਤਾਂ ਦੇ ਉੱਤੇ ਫਰਨੀਚਰ ਲੈ ਜਾਓ, ਹਰ ਚੀਜ਼ ਦੀ ਗਾਰੰਟੀ ਦੇਵਾਂਗੇ। ਰੇਟ ਤਾਂ ਤੁਹਾਨੂੰ ਅਸੀਂ ਦੱਸਤੇ ਆ, ਹੋਸ਼ ਉਡਾਊ ਰੇਟ ਹੈਗਾ। ਇਹ ਤੋਂ ਬਿਨਾਂ ਸਾਡੇ ਕੋਲ ਹੋਰ ਬਹੁਤ ਸਾਰੀਆਂ ਵੈਰਾਈਟੀਆਂ, ਵੀਡੀਓ ਲੰਬੀ ਹੋਈ ਜਾਣੀ, ਇਸ ਲਈ ਤੁਹਾਨੂੰ ਅਸੀਂ ਟ੍ਰੇਲਰ ਦਿਖਾ ਰਹੇ ਹਾਂ, ਹੋਰ ਵੀ ਤੁਹਾਨੂੰ ਵੈਰਾਈਟੀਆਂ ਦਿਖਾਉਂਦੇ ਆਪਾਂ। ਸੋ ਆਹ ਅਲਮਾਰੀ ਚੈੱਕ ਕਰ ਲਓ, ਦੇਖੋ ਸਭ ਤੋਂ ਵਧੀਆ ਸਾਈਜ਼, ਇਹ ਤੁਹਾਨੂੰ ਅਸੀਂ ਸਿਰਫ 3200 ਰੁਪਏ ਦੇ ਵਿੱਚ ਅਲਮਾਰੀ ਦੇ ਦੇਣੀ ਆ। ਕਿਸੇ ਨੇ ਵੀ ਤੁਹਾਨੂੰ 3200 'ਚ ਨਹੀਂ ਦੇਣੀ। ਇਹਦੇ ਵਿੱਚ ਕਲਰ ਚਾਹੇ ਤੁਸੀਂ ਇਹ ਲੈ ਲਓ, ਕਲਰ ਤੁਸੀਂ ਬਲੈਕ ਲੈ ਲਓ, ਤੁਸੀਂ ਆਹ ਲੈ ਲਓ, ਜਿੱਦਾਂ ਦਾ ਮਰਜ਼ੀ ਲੈ ਲਓ। ਉਸ ਤੋਂ ਬਾਅਦ ਤੁਹਾਡੇ ਘਰ 'ਚ ਬੱਚੇ ਹੈਗੇ ਆ, ਤੁਸੀਂ ਬੱਚਿਆਂ ਲਈ ਵੀ ਅਲਮੀਰਾ ਲੈਣੀ ਆ। ਆਹ ਦੇਖੋ ਕਿੰਨੇ ਸੋਹਣੇ ਇਹਦੇ 'ਚ ਪ੍ਰਿੰਟ ਹੈਗੇ ਆ, ਵੱਖ-ਵੱਖ ਤਰ੍ਹਾਂ ਦੇ ਇੱਥੇ ਤੁਹਾਨੂੰ ਪ੍ਰਿੰਟ ਮਿਲ ਜਾਣੇ ਹੈਗੇ ਆ। ਵੱਡਾ ਸਾਈਜ਼ ਬੱਚਿਆਂ ਲਈ ਹੈਗਾ। ਜੇ ਤੁਸੀਂ ਚਾਹੁੰਦੇ ਹੋ ਸਾਨੂੰ ਸਾਈਜ਼ ਛੋਟਾ ਚਾਹੀਦਾ, ਸਾਡੇ ਕੋਲ ਛੋਟਾ ਸਾਈਜ਼ ਵੀ ਹੈਗਾ। ਜੇ ਬੱਚਿਆਂ ਲਈ ਲੈਣਾ ਪਿੰਕ ਕਲਰ ਮਿਲ ਜੂਗਾ, ਬੱਚਿਆਂ ਲਈ ਲੈਣਾ ਤੁਸੀਂ ਮੁੰਡਿਆਂ ਲਈ ਲੈਣਾ ਤਾਂ ਤੁਹਾਨੂੰ ਬਲੂ ਕਲਰ ਮਿਲ ਜੂਗਾ। ਇਹ 'ਚ ਕਲਰ ਵੀ ਬਹੁਤ ਸਾਰੇ ਹੈਗੇ ਆ। ਇਸ ਤੋਂ ਇਲਾਵਾ ਆਹ ਦੇਖੋ ਹਾਈ ਕੁਆਲਿਟੀ ਦੀਆਂ ਅਲਮਾਰੀਆਂ ਹੈਗੀਆਂ। ਤੁਸੀਂ ਘਰਾਂ ਤੇ ਤਾਂ ਪੈਸੇ ਬਹੁਤ ਲਾ ਦਿੰਦੇ ਆ, ਪਰ ਫਰਨੀਚਰ ਵੀ ਚੰਗਾ ਘਰ ਦੇ ਵਿੱਚ ਪਿਆ ਹੋਵੇ ਤਾਂ ਰੋਹਬ ਆ ਜਾਂਦਾ। ਆਹ ਵੀ ਤੁਹਾਨੂੰ ਅਲਮਾਰੀਆਂ ਦੇਖੋ, ਇੱਕ ਚਮਚਾ ਵੀ ਬੂਰੇ ਦਾ ਨਹੀਂ ਮਿਲਣਾ। ਮਤਲਬ ਸਾਡੀ ਸਫਾਈ ਦੇਖੋ ਕਾਰੀਗਰਾਂ ਦੀ ਕਿੰਨੀ ਹੈਗੀ ਆ। ਫੈਕਟਰੀ ਦੇ ਵਿੱਚ ਤੁਸੀਂ ਖੜੇ ਆ, ਇਹ ਅਲਮਾਰੀਆਂ ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ, ਵੱਖ-ਵੱਖ ਤਰ੍ਹਾਂ ਦੇ ਸਾਈਜ਼ ਤੁਸੀਂ ਲੈ ਕੇ ਜਾ ਸਕਦੇ ਆ। ਹੁਣ ਤੁਸੀਂ ਪ੍ਰੈਸ ਟੇਬਲ ਲੈਣਾ ਆ, ਆਹ ਚੈੱਕ ਕਰ ਲਓ। ਬਾਜ਼ਾਰ 'ਚ ਜਾਂਦੇ ਆ ਕੋਈ 6000 ਮੰਗੀ ਜਾਂਦਾ, ਕੋਈ 6500 ਮੰਗੀ ਜਾਂਦਾ, ਕੋਈ 5500 ਮੰਗੀ ਜਾਂਦਾ। ਸਾਡੇ ਕੋਲ ਆਓ, ਹੋਸ਼ ਉੱਡ ਜਾਣੇ ਹੋਸ਼ ਜਦ ਤੁਸੀਂ ਰੇਟ ਸੁਣਨੇ ਆ, ਤੁਸੀਂ ਕਹਿਣਾ ਇਹ ਤਾਂ ਵੀ ਲੁੱਟ ਹੀ ਹੋ ਗਏ। ਇਹ ਤੁਸੀਂ ਲੈ ਜਾਓ। ਮੰਦਰ ਤੁਸੀਂ ਲੈ ਕੇ ਜਾਣਾ ਆ, ਦੇਖੋ ਮੰਦਰ ਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਤੇ ਸਾਈਜ਼ ਹੈਗੇ ਆ। ਆਹ ਦੇਖੋ ਡਰੈਸਿੰਗ ਟੇਬਲ, ਹਰ ਇੱਕ ਤਰ੍ਹਾਂ ਦਾ ਸਾਈਜ਼। ਤੁਸੀਂ ਛੋਟਾ ਸਾਈਜ਼ ਚਾਹੀਦਾ ਤੁਹਾਨੂੰ ਛੋਟਾ ਸਾਈਜ਼ ਮਿਲ ਜੂ, ਵੱਡਾ ਸਾਈਜ਼ ਚਾਹੀਦਾ ਵੱਡਾ ਮਿਲ ਜੂ। ਸਰ ਵਿਆਹਾਂ ਸ਼ਾਦੀਆਂ ਦਾ ਚੱਲ ਪਿਆ ਹੁਣ ਸੀਜ਼ਨ ਹੈ ਨਾ, ਹਰ ਕਿਸੇ ਨੇ ਕਹਿਣਾ ਵੀ ਸਾਨੂੰ Bed ਵੀ ਚਾਹੀਦਾ, ਅਲਮਾਰੀ ਵੀ ਚਾਹੀਦੀ, ਡਰੈਸਿੰਗ ਟੇਬਲ ਵੀ ਚਾਹੀਦਾ, ਮਤਲਬ ਮਲਟੀ ਚੀਜ਼ਾਂ ਚਾਹੀਦੀਆਂ ਸਾਨੂੰ ਪੈਕੇਜ ਟਾਈਪ।
ਬਿਲਕੁਲ ਜੀ। ਜੀ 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 ਸਰ, ਉਹਦੇ 'ਚ ਫਾਇਦਾ ਇਹ ਹੈ, ਗਾਹਕ ਇੱਕ ਵਾਰੀ ਮਾਰਕੀਟ ਘੁੰਮ ਕੇ ਆਏ, ਮਾਰਕੀਟ ਦੇ ਰੇਟ ਲੈ ਕੇ ਸਾਡੇ ਕੋਲ ਆ ਜਾਏ, ਫਿਰ ਪਤਾ ਲੱਗੇਗਾ ਕਿ ਫੈਕਟਰੀ ਔਰ ਮਾਰਕੀਟ 'ਚ ਫਰਕ ਕੀ ਹੈ।
ਉਹਦੇ ਵਿੱਚ ਵੀ ਕੋਈ ਫਾਇਦਾ ਜੀ?
ਔਰ ਜਦੋਂ ਕੁਆਲਿਟੀਆਂ ਚੈੱਕ ਕਰਨਗੇ, ਆਪਣੇ ਆਪ ਅੱਖਾਂ ਖੁੱਲ ਜਾਣਗੀਆਂ, ਕਹਿਣ ਦੀ ਲੋੜ ਹੀ ਨਹੀਂ ਪੈਣੀ।
ਦੇਖੋ ਇਹ ਗੱਲ, ਏਡੀ ਜ਼ਿੰਮੇਵਾਰੀ ਕਿਸੇ ਦੁਕਾਨਦਾਰ ਨੇ, ਕਿਸੇ ਫੈਕਟਰੀ ਨੇ, ਕਿਸੇ ਹੋਲਸੇਲਰ ਨੇ ਨਹੀਂ ਲੈਣੀ। ਕਲੀਅਰ ਕੱਟ ਕਹਿਤਾ, ਜਾਓ ਜੀ ਬਾਜ਼ਾਰ 'ਚ ਜਿਹੜੇ ਮਰਜ਼ੀ ਸ਼ੋਰੂਮ ਤੇ, ਜਿਹੜੀ ਮਰਜ਼ੀ ਦੁਕਾਨ ਤੇ ਫੋਟੋ ਫੋਟੋ ਖਿੱਚ ਲਓ, ਰੇਟ ਲਿਆਓ, ਸਾਡਾ ਕੰਪੇਅਰ ਕਰ ਲਿਓ ਵੀ ਸਾਡੇ ਜਿੰਨਾ ਰੇਟ ਨਹੀਂ ਕਿਸੇ ਨੇ ਦੇਣਾ ਹੈਗਾ। ਛੇਤੀ ਪਹੁੰਚੋ ਤੁਸੀਂ Comfiwell Mattress, JALANDHAR ਦੀ ਸਭ ਤੋਂ ਵੱਡੀ ਫਰਨੀਚਰ ਦੀ ਫੈਕਟਰੀ ਆ, ਜਿੱਥੇ ਤੁਹਾਨੂੰ ਗੱਦੇ ਵੀ ਮਿਲਦੇ ਆ। ਗੱਦਿਆਂ ਦੇ ਰੇਟ ਸੁਣ ਕੇ ਤੁਸੀਂ ਹੋਸ਼ ਤੁਹਾਡੇ ਉੱਡ ਜਾਣੇ ਆ। ਸਾਰਾ ਤੁਹਾਨੂੰ ਵੈਰਾਈਟੀ ਹਾਈ ਕੁਆਲਿਟੀ ਦਵਾਂਗੇ। ਨੰਬਰ ਸਕਰੀਨ ਤੇ ਆ ਰਿਹਾ, ਕੋਈ ਵੀ ਮਨ 'ਚ ਸਵਾਲ ਆ ਤਾਂ ਤੁਸੀਂ ਇੱਥੇ ਫੋਨ ਕਰ ਸਕਦੇ ਆ।